ਅੱਜ ਬੀਕੇਯੂ ਏਕਤਾ ਉਗਰਾਹਾਂ ਦਾ ਵਫ਼ਦ ਪਠਾਨਕੋਟ ਵਿਖੇ ਮਾਈਨਿੰਗ ਐਕਸੀਅਨ ਨੂੰ ਮਿਲਿਆ। ਇਸ ਦੌਰਾਨ ਜ਼ਿਲ੍ਹਾ ਪਠਾਨਕੋਟ ਦੇ ਆਗੂ ਗੋਲਡੀ ਨਾਥ ਅਤੇ ਡਾ ਪਰਮਿੰਦਰ ਸਿੰਘ ਪੰਡੋਰੀ ਅੰਮ੍ਰਿਤਸਰ ਜ਼ਿਲ੍ਹੇ ਦੇ ਆਗੂ ਨੇ ਕਿਹਾ ਕਿ ਜੂਨ ਬਾਈ ਤਰੀਕ ਨੂੰ ਇੱਕ ਟਰੱਕ ਟਿੱਪਰ ਜੰਮੂ ਵਾਲੀ ਸਾਈਡ ਤੋਂ ਰੇਤ ਦਾ ਲੱਦ ਕੇ ਮਾਧੋਪੁਰ ਚੌਕੀ ਨੂੰ ਆ ਰਿਹਾ ਸੀ। ਇਸ ਦੌਰਾਨ ਮਾਈਨਿੰਗ ਵਿਭਾਗ ਦੇ ਅਫ਼ਸਰਾਂ ਵੱਲੋਂ ਚੈੱਕ ਪੁਆਇੰਟ ਤੋਂ ਪਹਿਲਾਂ ਗੱਡੀ ਰੋਕ ਕੇ ਬਿੱਲ ਮੰਗਿਆ ਗਿਆ ਤਾਂ ਡਰਾਈਵਰ ਸੁਖਪ੍ਰੀਤ ਸਿੰਘ ਨੇ ਬਿੱਲ ਵਿਖਾ ਦਿੱਤਾ। ਜਦੋਂ ਬਿੱਲ ਜੋ ਕਿ ਕਰੈਸਰ ਵਾਲੀ ਕੰਪਨੀ ਨੇ ਦਿੱਤਾ ਸੀ, ਉਸ ਵਿੱਚ ਕੁਝ ਅੱਖਰਾਂ ਦਾ ਫ਼ਰਕ ਹੋਣ ਕਰਕੇ ਉਨ੍ਹਾਂ ਨੇ ਗੱਡੀ ਚੌਕੀ ਲਵਾ ਦਿੱਤੀ। ਇਸ ਦੌਰਾਨ ਡਰਾਈਵਰ ਨੇ ਕਿਹਾ ਕਿ ਮੈਨੂੰ ਸਮਾਂ ਦਿਓ, ਮੈਂ ਪੂਰੇ ਪੈਸੇ ਦਿੱਤੇ ਹਨ, ਜੋ ਵਿਭਾਗੀ ਗਲਤੀ ਬਿੱਲ ਕੱਟਣ ਲੱਗਿਆ ਹੋਈ ਹੈ ਉਹ ਠੀਕ ਕਰਵਾ ਲੈਂਦਾ ਹਾਂ। ਮੌਕੇ ਤੇ ਮੌਜੂਦ ਅਧਿਕਾਰੀਆਂ ਠੀਕ ਕਰਾਉਣ ਲਈ ਕਿਹਾ ਤਾਂ ਉਹ ਕੁਝ ਹੀ ਸਮੇਂ ਵਿੱਚ ਠੀਕ ਕਰਵਾ ਲਿਆਇਆ। ਬਿੱਲ ਠੀਕ ਕਰਾਉਣ ਦੇ ਬਾਵਜੂਦ ਅਧਿਕਾਰੀਆਂ ਨੇ ਐਕਸੀਅਨ ਦੇ ਕਹਿਣ ਤੇ ਦੋ ਲੱਖ ਚੌਂਹਠ ਹਜ਼ਾਰ ਦਾ ਚਲਾਨ ਕਰ ਦਿੱਤਾ। ਗਲਤੀ ਕਰੈਸਰ ਵਾਲਿਆਂ ਕੀਤੀ ਤੇ ਚਲਾਨ ਗੱਡੀ ਦਾ ਹੋ ਗਿਆ। ਇਸ ਦੌਰਾਨ ਆਗੂਆਂ ਨੇ ਨਵੇਂ ਟਰਾਂਸਫਰ ਹੋ ਕੇ ਆਏ ਐਕਸੀਅਨ ਸਾਹਿਬ ਨਾਲ ਜਥੇਬੰਦੀ ਵੱਲੋਂ ਮਸਲਾ ਧਿਆਨ 'ਚ ਲਿਆਂਦਾ ਗਿਆ। ਇਸ ਦੌਰਾਨ ਐਕਸੀਅਨ ਵੱਲੋਂ ਜਥੇਬੰਦੀ ਨੂੰ ਭਰੋਸਾ ਦਿੱਤਾ ਗਿਆ ਕਿ ਇਸ ਮਸਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇਗੀ। ਇਸ ਦੌਰਾਨ ਆਗੂਆਂ ਕਿਹਾ ਕਿ ਅਸੀਂ ਐਕਸੀਅਨ ਸਾਹਿਬ ਦੇ ਦਿੱਤੇ ਭਰੋਸੇ ਤੇ ਵਿਸ਼ਵਾਸ ਕਰਦੇ ਹਾਂ, ਪਰ ਜੇਕਰ ਮਾਈਨਿੰਗ ਅਧਿਕਾਰੀ ਗਲਤ ਪਾਇਆ ਜੁਰਮਾਨਾ ਮਾਫ਼ ਨਹੀਂ ਕਰਦੇ ਤਾਂ ਜਥੇਬੰਦੀ ਸੰਘਰਸ਼ ਕਰੇਗੀ, ਜਿਸ ਦੇ ਜ਼ਿੰਮੇਵਾਰ ਮਾਈਨਿੰਗ ਦੇ ਅਧਿਕਾਰੀ ਹੋਣਗੇ। ਇਸ ਮੌਕੇ ਜਥੇਬੰਦੀ ਦੇ ਕਾਰਕੁਨ ਵੱਡੀ ਗਿਣਤੀ 'ਚ ਮਾਈਨਿੰਗ ਦਫ਼ਤਰ ਪਠਾਨਕੋਟ ਪਹੁੰਚੇ। ਇਸ ਮੌਕੇ ਜਗਜੀਵਨ ਸਿੰਘ ਤਲਵੰਡੀ, ਕੁਲਬੀਰ ਸਿੰਘ ਜੇਠੂਵਾਲ, ਗੁਰਮੁਖ ਸਿੰਘ ਭਿੰਡਾ, ਮਲਕੀਤ ਸਿੰਘ ਸੋਨੂੰ, ਮੰਗਲ ਸਿੰਘ ਸਾਂਗਨਾ, ਰਣਜੀਤ ਸਿੰਘ ਆਦਿ ਹਾਜ਼ਰ ਸਨ। ਅੱਗੇ ਦੇਖੋ ਪੂਰੀ ਰਿਪੋਰਟ Hoshiarpur Focus ਦੇ ਨਾਲ। ਜੇਕਰ ਤੁਸੀਂ Hoshiarpur Focus ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਇਕੱਠੇ ਹੋ ਕੇ ਇੱਥੇ ਸਾਨੂੰ ਧਰਨਾ ਵੀ ਦੇਣਾ ਪਿਆ ਸੀ ਤੇ ਫਿਰ ਇਹਨਾਂ ਨੂੰ ਮਜਬੂਰਨ ਬੋਰਡ ਬਣਾਉਣਾ ਪਿਆ ਸੀ ਤੇ ਬੋਰਡ ਦੇ ਤਫਤੀਸ਼ ਕੀਤੀ ਤੇ ਉਹ ਜੁਰਮਾਨਾ ਮਾਫ ਕੀਤਾ ਗਿਆ ਸੀ। ਤੇ ਉਹ ਇਸ ਕਰਕੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਇਨਸਾਫ ਕੀਤਾ ਜਾਵੇ। ਜਿਹੜਾ ਗੱਡੀ ਵਾਲੇ ਨਾਲ ਧੱਕਾ ਹੋਇਆ, ਉਹ ਅਸੀਂ ਧੱਕਾ ਹੋਣ ਨਹੀਂ ਦੇਣਾ, ਚਾਹੇ ਉਹ ਧੱਕੇ ਦੇ ਖਿਲਾਫ ਜੇ ਪ੍ਰਸ਼ਾਸਨ ਨੇ ਕੁਝ ਨਾ ਕੀਤਾ, ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਅਲਟੀਮੇਟ ਦੇ ਕੇ ਅਸੀਂ ਪੂਰਨ ਤੌਰ ਤੇ ਇੱਥੇ ਧਰਨਾ ਦੇਵਾਂਗੇ, ਜੋ ਦੋਨੇ ਜ਼ਿਲ੍ਹੇ ਇਕੱਠੇ ਹੋ ਕੇ, ਔਰ ਜਿਹੜਾ ਧੱਕਾ ਹੋਇਆ ਧੱਕੇ ਦਾ ਇਹਨਾਂ ਕੋਲ ਜਵਾਬ ਮੰਗਾਂਗੇ। ਜਵਾਬ ਸਾਡਾ ਇਹਨਾਂ ਕੋਲ ਅਸੀਂ ਇਹੀ ਲੈਣਾ ਵੀ ਉਹ ਜੁਰਮਾਨਾ ਮਾਫ ਕੀਤਾ।
ਆਦੀਆਂ ਪ੍ਰਬੰਧ ਨੂੰ ਕਹਿਣਾ ਚਾਹੁੰਦੇ ਆ, ਅਸੀਂ ਸਰਦਾਰ ਸਤਿੰਦਰ ਸਿੰਘ ਡੀਆਈਜੀ ਸਾਹਿਬ ਉਹਨਾਂ ਦੀ ਵੀ ਨੌਲੇਜ 'ਚ ਇਹ ਮਸਲਾ ਲਿਆਂਦਾ ਵਾ ਵੀ ਆਹ ਧੱਕਾ ਹੋਇਆ ਵਾ, ਪੁਣ ਛਾਣ ਕੀਤੀ ਜਾਵੇ ਤੇ ਇਹ ਮਸਲੇ ਦਾ ਜਿਹੜਾ ਹੱਲ ਕੀਤਾ ਜਾਵੇ, ਜੁਰਮਾਨਾ ਮਾਫ ਕੀਤਾ ਜਾਵੇ। ਨਾ ਜੁਰਮਾਨਾ ਮਾਫ ਹੋਣ ਦੀ ਸੂਰਤ ਵਿੱਚ ਸਾਨੂੰ ਮਜਬੂਰੀ ਦੇ ਵਿੱਚ ਸੰਘਰਸ਼ ਕਰਨਾ ਪਊਗਾ। ਉਹਦਾ ਜ਼ਿੰਮੇਵਾਰ ਮਾਈਨਿੰਗ ਵਿਭਾਗ ਦੇ ਅਫਸਰ ਹੋਣਗੇ, ਜਿਹੜੇ ਕਿ ਜਾਣਬੁੱਝ ਕੇ ਅੱਖਾਂ ਮੀਟ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ।